ਟੋਨੀ ਪ੍ਰਧਾਨ ਜਿੰਦਾਬਾਦ, ਟੋਨੀ ਪ੍ਰਧਾਨ ਜਿੰਦਾਬਾਦ, ਅੰਮ੍ਰਿਤਸਰ ਆਟੋ ਯੂਨੀਅਨ ਰੇਲਵੇ ਸਟੇਸ਼ਨ ਪ੍ਰਧਾਨ ਜਿੰਦਾਬਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਜਨਰਲ ਸੈਕਟਰੀ ਟੋਨੀ ਭਾ ਹੁਣ ਆਪਾਂ ਪ੍ਰਧਾਨ ਬਣਾਇਆ ਵੀਰ ਉਹਨਾਂ ਨੂੰ। ਇੰਡੀਆ ਗੇਟ ਤੋਂ ਲੈ ਕੇ ਸਟੇਸ਼ਨ ਤੱਕ ਜੋ ਵੀ ਆਟੋ ਵਾਲੇ ਵੀਰਾਂ ਨੂੰ ਮੁਸ਼ਕਲ ਆਉਂਦੀ ਆ, ਟੋਨੀ ਪ੍ਰਧਾਨ ਨੂੰ ਵੀਰ ਨੂੰ ਆਪਾਂ ਆਟੋ ਵਾਲਾ ਪ੍ਰਧਾਨ ਬਣਾਇਆ ਜੀ। ਜੋ ਵੀ ਮੁਸ਼ਕਲ ਆਪਣੇ ਵੀਰਾਂ ਨੂੰ ਆਉਂਦੀ, ਭੈਣਾਂ ਨੂੰ ਆਉਂਦੀ ਆ, ਸਾਡੇ ਨਾਲ ਆ ਕੇ ਸੰਪਰਕ ਕਰਨ। ਆਪਾਂ ਟੋਨੀ ਵੀਰ ਨੂੰ ਪ੍ਰਧਾਨ ਬਣਾ ਕੇ ਮੁਸ਼ਕਲਾਂ ਦੱਸਣ, ਤੁਹਾਡੀਆਂ ਹੱਲ ਕਰਨ।
ਜਿਹੜੇ ਨਜਾਇਜ਼ ਪਰਚੀ ਜਿਹੜੇ ਕੁਝ ਲੋਕ ਜਿਹੜੇ ਆ ਉਹ ਆਟੋ ਵਾਲਿਆਂ ਕੋਲੋਂ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਤੇ ਆਪਾਂ ਇਹੋ ਕਰਨੇ ਚਾਹੁੰਦੇ ਆ ਵੀ ਮਤਲਬ ਜੇ ਗਲਤ ਹੋ ਰਿਹਾ ਹੈ, ਜੋ ਵੀ ਹੋ ਰਿਹਾ ਗਲਤ ਹੋ ਰਿਹਾ, ਜਿੰਨੀ ਆਪਾਂ ਨੂੰ ਮਤਲਬ ਵੀ ਫੀਸ ਹੈਗੀ ਸਰਕਾਰੀ ਉਹ ਲਈ ਜਾਵੇ, ਮਤਲਬ ਗਲਤ ਨਾ ਕੀਤਾ ਜਾਵੇ।
ਕੁਛ ਭੈਣਾਂ ਵੀ ਨਾਲ ਜਿਹੜੀਆਂ ਆਟੋ ਚਾਲਕ ਨੇ, ਕੋਈ ਉਹਨਾਂ ਦੀ ਵੀ ਕੋਈ ਯੂਨੀਅਨ ਜਾਂ ਉਹਨਾਂ ਨੂੰ ਵੀ ਆਪਣੇ ਵਿੱਚ ਤੁਸੀਂ ਸ਼ਾਮਲ ਕਰੋਗੇ ਜੀ?
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਉਹਨਾਂ ਨੂੰ ਸ਼ਾਮਲ ਕਰਾਂਗੇ, ਆਪਣੀ ਭੈਣ ਨੂੰ ਕਹਾਂਗੇ ਵੀ ਸਾਡੇ ਕੋਲ ਆਓ, ਜੋ ਵੀ ਤੁਹਾਡੇ ਦੁੱਖ ਤਕਲੀਫ ਸਾਨੂੰ ਦੱਸਿਆ ਜਾਵੇ।
ਜਿਹੜੇ ਅੱਜ ਪ੍ਰਧਾਨ ਬਣੇ ਆ, ਵਧਾਈ ਦੇ ਤੌਰ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਟੋਨੀ ਪ੍ਰਧਾਨ ਰਕੇਸ਼ ਵੀ ਹੋਣਾ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜੇ ਸਾਨੂੰ ਟੋਨੀ ਪ੍ਰਧਾਨ ਨੂੰ ਬਣਾਇਆ, ਸਾਡੇ ਭਰਾ ਨੂੰ ਰਕੇਸ਼ ਵੀ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸਾਡੇ ਟੋਨੀ ਭਰਾ ਨੂੰ ਬਣਾਇਆ ਪ੍ਰਧਾਨ ਅਤੇ ਸਾਨੂੰ ਜਨਰਲ ਸੈਕਟਰੀ।
ਅੱਜ ਤੁਹਾਨੂੰ ਜਿਹੜਾ ਆਟੋ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਾਂਗਾ ਜੀ, ਜਿੰਨੇ ਵੀ ਹੋ ਸਕੇ ਮੇਰੇ ਤੋਂ। ਨਾਲ ਜਿਹੜੇ ਮੇਰੇ ਭਰਾ ਵਾ ਰਕੇਸ਼ ਭੀਮ ਜੀ, ਹਾਂਜੀ, ਅਤੇ ਨਾਲ ਮੇਰੇ ਸਾਥੀ ਜਿਹੜੇ ਸਾਰੇ ਮਦਦ ਕਰਨਗੇ। ਇਹਨਾਂ ਦੀ ਮਦਦ ਦੇ ਨਾਲ ਹੀ ਮੈਂ ਸਾਰੀ ਮਦਦ ਕਰਾਂਗਾ ਜੀ।
ਕਿਸ ਏਰੀਏ ਦਾ ਤੁਹਾਨੂੰ ਜਿਹੜਾ ਪ੍ਰਧਾਨ ਬਣਾਇਆ?
ਹਾਂਜੀ, ਸਟੇਸ਼ਨ ਤੋਂ ਲੈ ਕੇ ਅਤੇ ਬਾਈਪਾਸ ਤੱਕ ਜੀ, ਛੇਹਰਟੇ ਬਾਈਪਾਸ ਤੱਕ।
ਤਕਰੀਬਨ ਦੇਖਿਆ ਆਟੋ ਦੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਤੰਗੀ ਪਰੇਸ਼ਾਨੀ ਹੁੰਦੀ ਆ, ਜਿਹੜੇ ਪੁਲਿਸ ਵਾਲੇ ਜਿਹੜੇ ਆ ਤੰਗ ਪਰੇਸ਼ਾਨ ਕਰਦੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਵੇਖੋ, ਅਸੀਂ ਤਾਂ ਬੇਨਤੀ ਕਰਾਂਗੇ ਇਹਨਾਂ ਨਾਲ ਵੀ ਇਹ ਨਾ ਤੰਗ ਕਰਨ ਇਹਨਾਂ ਨੂੰ। ਹਾਂਜੀ, ਅਸੀਂ ਜੋ ਵੀ ਆ ਇਹਨਾਂ ਦੀ ਵੀ ਹੈਲਪ ਕਰਾਂਗੇ, ਸਾਡੀ ਹੈਲਪ ਕਰਨ।
ਯੂਨੀਅਨ ਦੇ ਵਿੱਚ ਆਟੋ ਵਾਲਿਆਂ ਵਾਸਤੇ ਤੁਹਾਡੇ ਵੱਲੋਂ ਹੋਰ ਕੀ ਕੀ ਜਿਹੜੇ ਵਧੀਆ ਕੰਮ ਕੀਤੇ ਜਾਣਗੇ ਪ੍ਰਧਾਨ ਹੋਣ ਦੇ ਨਾਤੇ?
ਅਸੀਂ ਹਰ ਇੱਕ ਬੰਦੇ ਨੂੰ ਆਪਣੇ ਨਾਲ ਜੋੜਾਂਗੇ, ਨਾਲ ਜੋੜਾਂਗੇ ਅਤੇ ਉਹਨਾਂ ਦੀ ਜੋ ਵੀ ਪ੍ਰੋਬਲਮ ਹੈ ਹੱਲ ਕਰਾਂਗੇ ਅਸੀਂ ਉਹਦਾ। ਜਿੰਨੇ ਇਸ ਟਾਈਮ ਆਪਣੀਆਂ ਭੈਣਾਂ ਵੀ ਪੂਰੀ ਮਿਹਨਤ ਕਰ ਰਹੀਆਂ ਜਿੰਨੀਆਂ ਵੀ ਹੈਗੀਆਂ, ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਜਿੰਨੀ ਆਪਣੇ ਕੋਲ ਹੋ ਸਕੀ।
ਅੱਜ ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਯੂਨੀਅਨ ਦੇ ਜਿਹੜੇ ਉੱਚ ਤੁਹਾਡੇ ਹੈਗੇ ਨੇ, ਉਹਨਾਂ
ਰਕੇਸ਼ ਭੀਮ ਜੀ ਆਪਣੇ, ਹਾਂਜੀ,
ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਜੀ। ਅਤੇ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਇੱਜ਼ਤ ਬਣਾਵਾਂਗੇ ਅਤੇ ਵੱਧ ਤੋਂ ਵੱਧ ਅਸੀਂ ਪਬਲਿਕ ਦੀ ਮਦਦ ਕਰਾਂਗੇ ਜੀ। ਆਪਣੇ ਆਟੋ ਯੂਨੀਅਨ ਦੇ ਜਿੰਨੇ ਵੀ ਪ੍ਰਧਾਨ ਹੈਗੇ ਆ, ਜਿੰਨੇ ਵੀ ਸਟੈਂਡਾਂ ਦੇ ਪ੍ਰਧਾਨ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਉਹਨਾਂ ਨੂੰ ਜੋ ਵੀ ਚੀਜ਼ ਆ, ਜੋ ਵੀ ਪ੍ਰੋਬਲਮ ਆ, ਉਹ ਸਾਡੇ ਨਾਲ ਤੁਰਨਗੇ ਅਤੇ ਅਸੀਂ ਉਹਨਾਂ ਦੀ ਫੁੱਲ ਮਦਦ ਕਰਾਂਗੇ ਜੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਜੀ ਰਕੇਸ਼ ਭੀਮ, ਅੰਮ੍ਰਿਤਸਰ ਆਟੋ ਯੂਨੀਅਨ ਪ੍ਰੈਜ਼ੀਡੈਂਟ ਅੰਮ੍ਰਿਤਸਰ ਦੇ। ਮੈਂ ਅੱਜ ਆਪਣੇ ਛੋਟਾ ਵੀਰ ਟੋਨੀ, ਜੋ ਛੇਹਰਟੇ ਤੋਂ ਆ, ਇਸ ਨੂੰ ਛੇਹਰਟਾ ਇੰਡੀਆ ਗੇਟ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਦੇ ਜਿੰਨੇ ਰਸਤੇ ਦੇ ਸਟੈਂਡ ਆ, ਉਹਨਾਂ ਦਾ ਪ੍ਰੈਜ਼ੀਡੈਂਟ ਬਣਾਇਆ ਆ।
ਉਹਨਾਂ ਦੀਆਂ ਕਾਫੀ ਮੁਸ਼ਕਲਾਂ ਰੇਲਵੇ ਸਟੇਸ਼ਨ ਦੇ ਮੁੰਡਿਆਂ ਦੀਆਂ ਆ ਰਹੀਆਂ ਸੀ, ਜਿਨ੍ਹਾਂ ਨੂੰ ਹੱਲ ਕਰਨ ਲਈ ਮੈਂ ਇਸ ਨੂੰ ਉੱਥੇ ਲਾਇਆ ਆ ਕਿ ਵੀ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਬਾਰੇ ਪਤਾ ਕਰਕੇ ਮੈਨੂੰ ਦੱਸੇ। ਫਿਰ ਮੈਂ ਉਸ ਬਾਰੇ ਉੱਚ ਅਫਸਰਾਂ ਨਾਲ ਗੱਲ ਕਰਕੇ ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਾਂਗਾ।
ਸਰ, ਕਈ ਜਿਹੜੇ ਆ ਦੇਖਿਆ ਕਿ ਆਟੋ ਯੂਨੀਅਨ ਦੇ ਜਿਹੜੇ ਕਈ ਲੋਕ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਆ, ਉਹ ਆਟੋ ਹੀ ਜਾਂ ਈ ਰਿਕਸ਼ਾ ਵਾਲਿਆਂ ਕੋਲੋਂ ਪੈਸੇ ਵੀ ਲੈਂਦੇ ਆ ਦਸ ਦਸ, ਵੀਹ ਵੀਹ, ਤੀਹ ਤੀਹ ਰੁਪਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹੋ ਹੀ ਚੀਜ਼ਾਂ ਦੇ ਬ- ਜਿਹੜੀਆਂ ਤੁਹਾਨੂੰ ਜੇ ਪ੍ਰੈਸ ਨੂੰ ਵੀ ਤੇ ਪਤਾ ਹੀ ਹੁੰਦਾ ਸਾਰੀਆਂ ਗੱਲਾਂ, ਇਹੋ ਹੀ ਚੀਜ਼ਾਂ ਸਾਨੂੰ ਵੀ ਪਤਾ ਲੱਗ ਰਹੀਆਂ ਨੇ ਕਿ ਵੀ ਇੱਥੇ ਬੜਾ ਤਗੜਾ ਘਪਲਾ ਹੋ ਰਿਹਾ ਆ। ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਇਹਨਾਂ ਦੇ ਵਿੱਚ ਜਿਹੜੇ ਇਹਨਾਂ ਨੇ ਠੇਕੇ ਦਿੱਤੇ ਹੋਏ ਨੇ, ਉਹ ਠੇਕੇ ਜਿਹੜੇ ਸਰਕਾਰ ਨੇ ਦਿੱਤੇ ਨੇ, ਅਗਾਂਹ ਉਹਨਾਂ ਨੇ ਪ੍ਰਾਈਵੇਟ ਤੌਰ 'ਤੇ ਉਹਨਾਂ ਨੂੰ ਦੇ ਦਿੱਤਾ ਹੈ। ਜਿਹੜੇ ਪ੍ਰਾਈਵੇਟ ਕਰਨ ਮੁੰਡੇ ਨੇ ਅੱਗੇ ਲਾਏ ਨੇ, ਉਹ ਆਪਣੀ ਮਨਮਰਜ਼ੀਆਂ ਕਰਨ ਡੇ ਨੇ ਅਤੇ ਮਨਮਰਜ਼ੀ ਨਾਲ ਲੋਕਾਂ ਨੂੰ ਲੁੱਟ ਰਹੇ ਨੇ। ਆਟੋ ਵਾਲੇ ਬਿਲਕੁਲ ਵਿਚਾਰੇ ਮੇਰੇ ਭਰਾ, ਜਿਹੜੇ ਕਿ ਦਸ ਦਸ ਰੁਪਏ, ਵੀਹ ਵੀਹ ਰੁਪਏ ਸਵਾਰੀ।